novel ਤੱਤੀ ਹਵਾ, ਲੇਖਕ-ਓਮ ਪ੍ਰਕਾਸ਼ ਗਾਸੋ। ਭਾਗ ਚੌਥਾ। ਪੂਰਬ ਦੀ ਕੁੱਖ 'ਚੋਂ ਨਿਕਲੇ ਸੂਰਜ ਦੀਆਂ ਕਿਰਨਾਂ ਨੇ ਚਾਰੇ ਪਾਸੇ ਤਕੜਾ ਚਾਨਣ ਕਰ ਦਿੱਤਾ ਸੀ। ਹੁਣ ਤਾਂ ਸੂਰਜ ਦਾ ਇਹ ਚਾਨਣ ਗਰਮੈਸ਼ ਵਿੱਚ ਵੀ ਬਦਲ ਗਿਆ ਸੀ। ਨੰਦੀ ਦੀ ਮਾਂ ਹਰਕੌਰ ਹੈਰਾਨ ਸੀ ਕਿ ਉਸ ਦਾ ਪੁੱਤ ਅਜੇ ਤੱਕ ਉੱਠਿਆ ਕਿਉਂ ਨਹੀਂ। ਇਸ ਤਰ੍ਹਾਂ ਦੀ ਆਲਸ ਨੇ ਤਾਂ ਕਦੇ ਵੀ ਉਹਦੇ ਪੁੱਤਰ ਨੂੰ ਇੰਜ ਨਹੀਂ ਸੀ ਕੀਤਾ। ਹਰਕੌਰ ਦੀ ਇੱਛਾ ਹੋਈ ਕਿ ਉਹ ਕੋਠੇ ਉੱਤੇ ਸੁੱਤੇ ਪਏ ਨੰਦੀ ਨੂੰ ਹਿਲਾ-ਹਿਲਾ ਕੇ ਉਠਾ ਲਿਆਵੇ, ਪਰ ਨੰਦੀ ਦਾ ਆਖਿਆ ਵੀ ਜਾਤ ਸੀ ਕਿ ਉਸ ਨੂੰ ਕਦੀ ਜਾਗਣ ਜਾਂ ਸੌਣ ਲਈ ਨਾ ਆਖੇ। ਕਈ ਵਾਰੀ ਜਦ ਕਦੀ ਨੰਦੀ ਗਈ ਰਾਤ ਤੱਕ ਪੜ੍ਹਦਾ ਰਹਿੰਦਾ ਤਾਂ ਹਰਕੌਰ ਆਪਣੀ ਪਹਿਲੇ ਪਹਿਰ ਦੀ ਨੀਂਦ ਪੂਰੀ ਕਰਕੇ ਹੌਲੀ ਦੇਣੇ ਨੰਦੀ ਨੂੰ ਬਾਰੀ ਵਿੱਚ ਦੀ ਪੜ੍ਹਦਿਆਂ ਵੇਖਦੀ ਤਾਂ ਵੇਖ ਕੇ ਚੁੱਪ ਕਰੀ ਆਪਣੇ ਮੰਜੇ 'ਤੇ ਹੀ ਆ ਪੈਂਦੀ। ਅੱਜ ਜਦ ਹੁਣ ਤੱਕ ਧੁੱਪਾਂ ਕੌਲਿਆਂ ਉੱਤੇ ਵੀ ਚੜ੍ਹ ਆਈਆਂ ਸਨ ਤੇ ਨੰਦੀ ਉੱਠਿਆ ਹੀ ਨਹੀਂ ਸੀ ਤਾਂ ਹਰਕੌਰ ਦੇ ਅੰਦਰ ਕੁਝ ਭੈੜਾ ਤੇ ਮੰਦਾ ਜਿਹਾ ਵੀ ਉੱਠਣ ਲੱਗ ਪਿਆ ਸੀ। ਇੰਨੇ ਨੂੰ ਨੰਦੀ ਬਾਂਸ ਦੀ ਪੌੜੀ ਉੱਤੋਂ ਉਤਰਦਾ ਹਰਕੌਰ ਨੂੰ ਜਦੋਂ ਦਿਸਿਆ ਤਾਂ ਉਸ ਦੀ ਜਾਨ ਵਿੱਚ ਜਾਨ ਆਈ। ਨੰਦੀ ਹੇਠਾਂ ਆ ਕੇ ਵੀ ਅੱਜ ਹਮੇਸ਼ਾ ਵਾਂਗ ਕੋਈ ਕੰਮ-ਕਾਰ ਨਹੀਂ ਸੀ ਕਰ ਰਿਹਾ, ਸਗੋਂ ਉਹ ਤਾਂ ਦਲਾਨ ਵਿੱਚ ਜਾ ਕੇ ਬਿਸਤਰਿਆਂ ਵਾਲੇ ਮੰਜੇ ਉੱਤੇ ਜਾ ਡਿੱਗਿਆ। ਟੁੱਟਿਆ ਨੰਦੀ ਰਾਤ ਦੀ ਘਟਨਾ ਅਤੇ ਘਟਨਾ ਮਗਰੋਂ ਆਪਣੇ ਅੰਦਰ ਉੱਠੇ ਖ਼ਿਆਲਾਂ ਦੇ ਖਲਲ ਨਾਲ ਔਖਾ ਭਾਰਾ ਸੀ। ਇਹ ਖ਼ਿਆਲ ਅਜੇ ਹੁਣ ਵੀ ਉਸ ਦਾ ਖਹਿੜਾ ਨਹੀਂ ਸੀ ਛੱਡ ਰਹੇ। ਦੂਜੇ ਪਾਸੇ ਹਰਕੌਰ ਨੂੰ ਸਹਿਮੀ, ਡਰੀ ਅਤੇ ਚੋਰੀ ਅੱਖ ਨਾਲ ਤਖ਼ਤਿਆਂ ਦੀ ਵਿਰਲ ਵਿੱਚ ਦੀ ਨੰਦੀ ਨੂੰ ਵੇਖ ਉਸ ਦੇ ਵਿਆਹ ਦਾ ਖ਼ਿਆਲ ਆ ਘੇਰਦਾ। ਉਹ ਸਮਝਦੀ ਸੀ, ਸ਼ਾਇਦ ਇਸ ਗੱਲ ਦਾ ਬੋਝ ਹੀ ਉਸ ਦੇ ਪੁੱਤ ਦੇ ਦਿਲ ਉੱਤੇ ਆ ਟਿਕਿਆ ਹੈ। ਆਖ਼ਰਕਾਰ ਉਬਾਸੀਆਂ ਲੈਂਦੇ ਨੰਦੀ ਨੇ ਆਲਸ ਅਤੇ ਸੁਸਤੀ ਤੋਂ ਛੁਟਕਾਰਾ ਪਾਉਣ ਦੀ ਸੋਚੀ। ਉਹ ਉੱਠਿਆ। ਉਸ ਨੇ ਦੋ ਤਿੰਨ ਅੰਗੜਾਈਆਂ ਲੈ ਕੇ ਸਰੀਰ ਨੂੰ ਸਿੱਧਾ ਕੀਤਾ। ਕੁਰਲਾ ਪਾਣੀ ਕਰਕੇ ਕੇਸੀਂ ਕੰਘਾ ਕੀਤਾ ਅਤੇ ਫਿਰ ਉਸ ਨੇ ਆਪਣੀ ਮਾਂ ਤੋਂ ਚਾਹ ਮੰਗੀ। ਹਰਕੌਰ ਤਾਂ ਇਸ ਆਵਾਜ਼ ਨੂੰ ਸੁਣਨਾ ਹੀ ਲੋਚਦੀ ਸੀ। ਝੱਟ ਚਾਹ ਲੈ ਆਈ। ਅੱਜ ਵੀ ਨੰਦੀ ਨੇ ਆਪਣੀ ਆਦਤ ਅਨੁਸਾਰ ਰੋਟੀ, ਚਾਹ, ਗੁੜ, ਛੋਟਾ-ਮੋਟਾ ਹਰ ਨਿੱਕ-ਸੁੱਕ ਅਤੇ ਇੱਕ ਕਿਤਾਬ ਆਪਣੇ ਖੱਦਰ ਵਾਲੇ ਪਰਨੇ ਲੜ ਬੰਨ੍ਹੀ ਅਤੇ ਕਸੀਆ ਚੁੱਕ ਕੇ ਖੇਤ ਦੇ ਰਾਹ ਪੈ ਗਿਆ। ਖੇਤ ਪਹੁੰਚ ਕੇ ਆਪਣੇ ਮੋਢੇ ਤੋਂ ਖੱਦਰ ਦਾ ਪਰਨਾ ਲਾਹ ਕੇ ਸਰੀਂਹ ਦੀ ਇੱਕ ਖੂੰਡੀ ਵਿੱਚ ਟੰਗ ਦਿੱਤਾ। ਇਸ ਮਗਰੀ ਜਦੋਂ ਉਸ ਨੇ ਆਪਣੇ ਨਰਮੇ ਵੱਲ ਨਿਗਾਹ ਮਾਰੀ ਤਾਂ ਉਸ ਨੂੰ ਇੰਜ ਲੱਗਿਆ ਜਿਵੇਂ ਰਾਤੋ-ਰਾਤ ਕੋਈ ਇਸ ਨੂੰ ਮਿੱਧ ਗਿਆ ਹੁੰਦਾ ਹੈ।
ਨਰਮੇ ਦੀ ਫ਼ਸਲ ਦੇ ਚਿੱਟੇ ਰੰਗ ਤਾਂ ਉਸ ਦੀ ਸੂਹੀ ਕਲਪਨਾ ਦੀ ਤਸਵੀਰ ਵਸੀ ਹੋਈ ਸੀ। ਇਸ ਤਸਵੀਰ ਨੂੰ ਪਿਛਲੀ ਰਾਤ ਕੌਣ ਪਾੜ ਗਿਆ? ਉਸ ਨੂੰ ਆਪਣੇ ਨਰਮੇ ਦੇ ਖੇਤ ਦਾ ਉਜਾੜਾ ਬੜਾ ਬੁਰਾ ਲੱਗਿਆ। ਅਜੇ ਵੀ ਉਹਨੂੰ ਇੰਜ ਲੱਗਿਆ ਜਿਵੇਂ ਉਸ ਦੇ ਨਰਮੇ ਵਿੱਚ ਦੋ ਝੋਟੇ ਲੜੀ ਜਾ ਰਹੇ ਹਨ, ਦੋਹਾਂ ਦੇ ਸਿੰਗ ਫਸੇ ਹੋਏ ਹਨ ਤੇ ਉਹਨਾਂ ਦੇ ਪੈਰਾਂ ਨਾਲ ਬਰਬਾਦ ਹੋ ਰਿਹਾ ਹੈ ਉਹਦਾ ਖੇਤ। ਨੰਦੀ ਨੇ ਕਸੀਏ ਨੂੰ ਸਰੀਂਹ ਦੇ ਤਣੇ ਨਾਲ ਲਾ ਕੇ ਅਜੇ ਖੜ੍ਹਾ ਹੀ ਕੀਤਾ ਸੀ, ਜਦੋਂ ਉਸ ਨੂੰ ਆਪਣੇ ਨਰਮੇ 'ਚ ਕਿਸੇ ਦੇ ਭੱਜਣ ਦਾ ਝੌਲਾ ਜਿਹਾ ਪਿਆ। ਨੰਦੀ ਦੇ ਮਨ 'ਚ ਪ੍ਰਸ਼ਨ ਉੱਠਦਾ ਰਿਹਾ, ਨਰਮੇ 'ਚ ਇਹ ਕੌਣ ਆ ਗਿਆ ਹੈ? ਕੋਹਲੂ ਗੇੜਾ ਬੰਨ੍ਹ ਭੱਜਦੇ ਫਿਰਦੇ ਹਨ। ਪੈਰਾਂ ਨਾਲ ਨਰਮ ਨਰਮੇ ਦੀਆਂ ਟਾਹਣੀਆਂ ਵਿੱਚ ਉਲਝਦੇ ਉਸ ਦੀ ਤਬਾਹੀ ਕਰ ਰਹੇ ਹਨ। ਹੈਂ, ਉੱਥੇ ਤਾਂ ਕੋਈ ਨਹੀਂ। ਇਹ ਕਿਹੋ ਜਿਹਾ ਭੁਲੇਖਾ ਸੀ, ਜਿਸ ਦੀ ਮਾਰ ਨਾਲ ਨੰਦੀ ਦਾ ਮਨ ਜ਼ਖ਼ਮੀ ਜਿਹਾ ਹੋ ਗਿਆ। ਨੰਦੀ ਦੇ ਜ਼ਖ਼ਮੀ ਮਨ ਨੂੰ ਇੱਕ ਆਵਾਜ਼ ਜਿਹੀ ਸੁਣਾਈ ਦਿੱਤੀ, "ਨੰਦੀ, ਵੇਖ ਤਾਂ ਸਹੀ, ਜ਼ਰਾ ਗਹੁ ਨਾਲ ਵੇਖ, ਤੇਰੇ ਨਰਮੇ 'ਚ ਅੱਗੜ-ਪਿੱਛੜ ਭੱਜ ਰਹੇ ਬੰਦਿਆਂ ਦੀ ਜ਼ਰਾ ਪਹਿਚਾਣ ਤਾਂ ਕਰ। ਦੋ ਆਦਮੀ ਹਨ ਅੱਗੜ-ਪਿੱਛੜ। ਇਹਨਾਂ 'ਚ ਇੱਕ ਤਾਂ ਤੈਨੂੰ ਪਿਛਲੀ ਅੱਧੀ ਰਾਤ ਨੂੰ ਹੀ ਮਿਲ ਕੇ ਗਿਆ ਹੈ ਤੇ ਦੂਜਾ ਪਿਛਲੇ ਪਰਸੋਂ-ਚੌਥ ਹੀ ਤੇਰੀ ਪੈਰੀਂ ਪੱਗ ਰੱਖਦਾ ਸੀ ਆਪਣੀ ਮੁਟਿਆਰ ਧੀ ਦੇ ਵਾਸਤੇ।" ਨੰਦੀ ਦੀ ਅੰਦਰਲੀ ਆਵਾਜ਼ ਤਾਂ ਹੁਣ ਚੁੱਪ ਸੀ, ਪਰ ਉਹ ਜਿਵੇਂ ਵੇਖੀ ਜਾ ਰਿਹਾ ਹੋਵੇ ਤਾਰੇ ਮਿਸਤਰੀ ਦੇ ਕੇਸਾਂ ਦੀਆਂ ਬਾਵਰੀਆਂ ਲਟਕਦੀਆਂ ਹਵਾ 'ਚ ਖਿੱਲਰੀਆਂ ਹੋਈਆਂ ਹਨ। ਉਹ ਦਮੋਂ ਨਿਕਲਿਆ ਹਫ਼ਿਆ-ਹਫ਼ਿਆ ਆਪਣੇ ਗੱਭਰੂ ਪੁੱਤ ਤੇਜਿੰਦਰ ਅਰਸੀ ਦੇ ਪਿੱਛੇ ਭੱਜ ਰਿਹਾ ਹੈ। ਪਰ ਤੇਜੀ ਉਸ ਦੀ ਪਕੜ 'ਚ ਨਹੀਂ ਆ ਰਿਹਾ। ਤਾਰਾ ਮਿਸਤਰੀ ਤਾਂ ਸਿੱਧਾ ਭੱਜਦਾ ਹੈ, ਪਰ ਤੇਜੀ ਘਸੌਣੀ ਜਿਹੀ ਲਾ ਕੇ ਦੂਰ ਨਿਕਲ ਜਾਂਦਾ ਹੈ। ਤਾਰਾ ਮਿਸਤਰੀ ਆਪਣੇ ਪੁੱਤਰ ਮਗਰ ਭੱਜਦਾ ਜਾਂਦਾ, ਹਫ਼ਦਾ-ਹਫ਼ਦਾ ਕੁਝ ਕੁ ਬੋਲਦਾ। ਇਸੇ ਵਿੱਚੋਂ ਨੰਦੀ ਨੂੰ ਸਾਰਾ ਕੁਝ ਤਾਂ ਸਮਝ ਨਹੀਂ ਸੀ ਪੈ ਰਿਹਾ, ਪਰ ਜਿੰਨੇ ਕੁ ਬੋਲ ਨੰਦੀ ਨੇ ਸੁਣੇ ਤਾਂ ਉਹਨਾਂ ਉਖੜੇ-ਦੁਖੜੇ ਬੋਲਾਂ 'ਚ ਜੋੜ ਕੇ ਜੋ ਬਣਿਆ, ਉਸ ਦੀ ਆਵਾਜ਼ ਵਿੱਚੋਂ ਆਹ ਕਿੱਸਾ ਉਜਾਗਰ ਹੁੰਦਾ ਰਿਹਾ। "ਓਏ ਤੇਜੀ, ਉਦੋਂ ਤੂੰ ਨਿੱਕਾ ਜਿਹਾ ਸੀ, ਜਦੋਂ ਤੇਰੀ ਮਾਂ ਮਰ ਗਈ। ਕੁਲਵੰਤ ਮਸਾਂ 10 ਕੁ ਸਾਲਾਂ ਦੀ ਸੀ। ਤੇਰੀ ਮਾਂ ਦੀ ਮੌਤ ਦੇ ਭੋਗ ਮਗਰੋਂ ਹੀ ਮੇਰੀ ਮਾਸੀ ਦੇ ਵੱਡੇ ਮੁੰਡੇ ਨੇ ਰੋਟੀ ਦਾ ਵਸੀਲਾ ਕਰਨ ਦੀ ਗੱਲ ਫੜੀ ਸੀ। ਤੇਜੀ, ਉਸ ਸਮੇਂ ਮੈਂ ਬਿਲਕੁਲ ਚੁੱਪ ਰਿਹਾ ਸਾਂ, ਕੰਧ ਵਾਂਗ ਚੁੱਪ। ਦਿਨ ਬੀਤਦੇ ਗਏ। ਮੈਂ ਆਪਣੀ ਆਰੀ ਤੇਸਾ ਚੁੱਕ ਜੱਟਾਂ ਦੇ ਘਰਾਂ ਵਿੱਚ ਦਿਹਾੜੀਆਂ ਕਰਦਾ ਰਿਹਾ। ਉਹਨਾਂ ਵਰ੍ਹਿਆਂ 'ਚ ਮੇਰੇ ਕੋਲ ਸੀਪੀ ਦੇ 30-35 ਹਲ ਹੁੰਦੇ ਸਨ। ਉਹਨਾਂ ਦਿਨਾਂ ਵਿੱਚ ਮੈਂ ਫਾਲੇ ਕੁੱਟਦਾ ਰਿਹਾ। ਓਏ ਤੇਜੀ, ਆਹ ਚੇਅਰਮੈਨ ਤੇ ਮਿਸਰੀ ਕਾ ਵੱਡਾ ਮੁੰਡਾ।
ਮਿਸਰੇ ਕਾ ਵੱਡਾ ਮੁੰਡਾ, ਜਿਹੜਾ ਹੁਣ ਜਥੇਦਾਰ ਬਣ ਕੇ ਲੀਡਰੀ ਘੋਟਦਾ ਫਿਰਦਾ, ਅਜੇ ਸੂਤ ਸਿਰ ਹੀ ਸੀ। ਮੈਨੂੰ ਆਖਿਆ ਕਰੇ, "ਤਰਖਾਣਾ, ਹੁਣ ਤਾਂ ਅਜੇ ਮੌਕਾ ਫੇਰ ਅੱਖਾਂ 'ਚ ਘਸੁੰਨ ਦੇ ਰੋਇਆ ਕਰੇਂਗਾ। ਕਰ ਲੈ ਕੋਈ ਹੀਲਾ ਰੋਟੀ-ਟੁੱਕ ਦਾ, ਅਜੇ ਉਮਰ ਵੱਤ ਸਿਰ ਐ।" ਤੇਜੀ, ਮੈਂ ਉਹਨਾਂ ਦੀਆਂ ਇਹਨਾਂ ਗੱਲਾਂ ਵਿੱਚ ਭੋਰਾ ਵੀ ਅੱਖ ਨਾ ਕੀਤੀ। ਉਹਨਾਂ ਦਿਨਾਂ ਵਿੱਚ ਜਦੋਂ ਮੈਂ ਦਿਨ ਭਰ ਥੱਕਿਆ-ਹਾਰਿਆ ਸਿਰ ਉੱਤੇ ਇੱਕ ਪਸ਼ੂ ਜੋਗੇ ਕੱਖ ਚੁੱਕੀ ਘਰ ਪੁੱਜਦਾ, ਕੁਲਵੰਤ ਨੂੰ ਚਾਅ ਚੜ੍ਹ ਜਾਂਦਾ। ਘਰ ਆ ਕੇ ਵੜਦਾ, ਪਿੱਛੋਂ ਪਹਿਲਾਂ ਕੁਲਵੰਤ ਭੱਜੀ ਆਉਂਦੀ, "ਲੈ ਬਾਪੂ, ਪਾਣੀ ਪੀ।" ਕੁਲਵੰਤ ਪਤਾ ਨਹੀਂ ਕਦੋਂ ਤੇ ਆਪਣੇ ਘਰ ਦੀ ਦੇਹਲੀ 'ਤੇ ਬੈਠੀ ਮੇਰੀ ਉਡੀਕ ਕਰਦੀ ਰਹਿੰਦੀ ਸੀ। ਤੇ ਫੇਰ ਕੁਲਵੰਤ ਤੇਰੇ ਨਾਨੇ ਦੇ ਤੇਰੇ ਜਨਮ ਵਾਲੇ ਛੂਛਕ 'ਚ ਦਿੱਤੇ ਛੰਨੇ 'ਚ ਕਾੜ੍ਹਨੀ ਦਾ ਦੁੱਧ ਭਰ ਲੈ ਆਉਂਦੀ। ਮੈਂ ਦੁੱਧ ਪੀਂਦਾ ਪੀਂਦਾ, ਮਿੱਠੀਆਂ-ਮਿੱਠੀਆਂ ਘੁੱਟਾਂ ਭਰਦਾ-ਭਰਦਾ ਤੇਜੀ ਪੁੱਤਰਾ ਕਰੇਲੇ ਵਰਗੀ ਕੁੜੱਤਣ ਮਹਿਸੂਸ ਕਰਦਾ ਸੋਚਦਾ, ਇਹ ਤਾਂ ਰੁਲ ਜੂ ਮਤਰੇਈ ਮਾਂ ਦੇ ਹੱਥਾਂ 'ਚ, ਕਿੰਨੀ ਰੁਕਾਨ ਕੁੜੀ ਏ। ਬੱਸ ਤੇਜੀ। ਫੇਰ ਤੇਜੀ ਕੁਲਵੰਤ ਵਿੰਗੀਆਂ ਟੇਢੀਆਂ ਗੁੱਲੀਆਂ ਥੱਪਣ ਲੱਗ ਪਈ। ਆਪਾਂ ਅੱਧ ਕੱਚੀਆਂ ਪਿੱਲੀਆਂ ਖਾ ਕੇ ਗੁਜ਼ਾਰਾ ਕਰਦੇ ਰਹੇ। ਆਂਢ-ਗੁਆਂਢ ਤਸੱਟੇ ਦੇ ਇਸ ਸਮੇਂ ਵਿੱਚ ਮਦਦ ਤਾਂ ਕਰਦਾ ਰਿਹਾ, ਪਰ ਫੇਰ ਕੱਤੇ ਦਾ ਮਹੀਨਾ ਆ ਗਿਆ। ਤੇਜੀ, ਤੂੰ ਓਏ ਨਲੀ ਚਿਉਂ-ਚਿਉਂ ਚੀਚਲਾ ਸੀ। ਤੇਜੀ, ਤੂੰ ਬੜਾ ਹੀ ਪਿਆਰਾ-ਪਿਆਰਾ, ਗੋਰਾ-ਗੋਰਾ, ਗੋਲ-ਗੋਲ, ਰੂੰ ਦਾ ਫੰਬਾ ਜਿਹਾ ਹੁੰਦਾ ਸੀ। ਓਏ ਤੇਜੀ, ਜਦੋਂ ਮੈਂ ਸਾਰੀ ਜ਼ਿੰਦਗੀ ਤੁਹਾਡੇ ਖਾਤਰ ਬੰਜਰ ਤੇ ਬੀਆਬਾਨ ਧਰਤੀ ਵਾਂਗ ਕੱਟਤੀ ਤੇ ਤੁਸੀਂ। ਕਹਾਣੀ ਅਜੇ ਤੁਰ ਹੀ ਰਹੀ ਸੀ। ਨੰਦੀ ਤਾਰੇ ਮਿਸਤਰੀ ਦੇ ਕਿੱਸੇ ਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਜਦੋਂ ਨਰਮੇ ਦੇ ਖੇਤ 'ਚ ਜਾਂਦਾ ਭੱਜਿਆ ਤਾਰਾ ਮਿਸਤਰੀ ਅੱਗੇ-ਅੱਗੇ ਭੱਜੇ ਜਾਂਦੇ ਤੇਜਿੰਦਰ ਪੁੱਤ ਨੂੰ ਕਹਾਣੀ ਦੱਸ ਹੀ ਰਿਹਾ ਸੀ, ਉਦੋਂ ਹੀ ਜਿਵੇਂ ਰਾਤ ਵਾਲੀਆਂ ਕੱਚੀਆਂ ਰੋੜੀਆਂ ਨੰਦੀ ਦੀ ਪਿੱਠ 'ਚ ਫੜਾਕ ਦੇਣੇ ਪੈਣੀਆਂ ਸ਼ੁਰੂ ਹੋ ਗਈਆਂ। ਇੱਕ ਦੋ, ਦੋ ਤਿੰਨ ਲਗਾਤਾਰ ਰੋੜੀਆਂ ਦੀ ਮਾਰ ਨੇ ਨੰਦੀ ਨੂੰ ਹਿਲਾ ਦਿੱਤਾ ਤੇ ਉਹ ਆਪਣਾ ਕਸੀਆ ਚੁੱਕ ਕੇ ਨਰਮੇ ਦੀ ਗੋਡੀ ਕਰਨ ਲੱਗ ਪਿਆ। ਧੰਨਵਾਦ। ਚੱਲਦਾ ਹੈ।